ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਜੰਡਵਾਲੇ ਦੇ ਵਿੱਚ। ਇਹ ਜੰਡਵਾਲਾ ਪਿੰਡ ਆ ਜਿਹੜਾ ਮਿੱਤਰੋ ਸਾਦਿਕ ਦੇ ਬਿਲਕੁਲ ਨੇੜੇ ਕਰਕੇ ਆ ਤੇ ਜ਼ਿਲ੍ਹੇ ਫਰੀਦਕੋਟ ਦਾ ਇਹ ਪਿੰਡ ਆ। ਇੱਕ ਜੰਡਵਾਲਾ ਹੈਗਾ ਫਰੀਦਕੋਟ ਜ਼ਿਲ੍ਹੇ ਦਾ, ਉਹ ਚੰਦਬਾਜੇ ਦੇ ਕੋਲੇ ਰਹਿ ਜਾਂਦਾ, ਪਰ ਤੁਸੀਂ ਉਸ ਨਾਲ ਚਲੇ ਜਾਇਓ ਕਿਉਂਕਿ ਮੈਂ ਅੱਗੇ ਦੋ ਵਾਰੀ ਭੁਲੇਖਾ ਖਾ ਕੇ ਉੱਥੇ ਚਲਾ ਗਿਆ ਸੀ। ਇਸ ਕਰਕੇ ਬਾਈ ਮਿੱਤਰੋ ਇਹ ਸਾਦਿਕ ਦੇ ਬਿਲਕੁਲ ਨੇੜੇ ਕਰਕੇ ਵਸਿਆ ਹੋਇਆ ਜੰਡਵਾਲਾ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਦੋ ਮਈਆਂ ਤੁਹਾਨੂੰ ਵਿਖਾਊਂਗਾ, ਦੋਵਾਂ ਮਈਆਂ ਦੀ ਪ੍ਰੋਪਰ ਡਿਟੇਲ ਲੈ ਕੇ ਦਊਂਗਾ। ਕੀ ਡਿਟੇਲ ਆ ਇਹਨਾਂ ਦੀ ਗੱਲਬਾਤ ਕਰਦੇ ਆ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ ਵੱਡੇ ਭਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਬਾਈ, ਬਹੁਤ ਵਧੀਆ ਬਾਈ।
ਠੀਕ ਠਾਕ ਘਰ ਪਰਿਵਾਰ ਠੀਕ ਹੈ? ਖੋਲਦੀ ਬਾਈ ਪਹਿਲੇ ਨੰਬਰ ਦੀ ਮੈਂ। ਠੀਕ ਹੈ ਬਾਈ। ਤੇ ਬਾਈ ਫਿਰ ਜਾਨਵਰਾਂ ਦੀ ਕੀ ਡਿਟੇਲ ਆ ਪਹਿਲੇ ਨੰਬਰ ਵਾਲੀ ਮੱਝ ਦੀ ਬਾਈ?
ਇਹ ਬਾਈ ਚੌਥੇ ਸੂਏ ਸੂਣ ਵਾਲੀ ਮੱਝ ਆ।
ਚੌਥੇ ਸੂਏ ਸੂਣ ਆਏ ਨੇ ਹੈ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਕਿੰਨੇ ਕੁ ਦਿਨ ਲੈ ਜੂਗੀ ਵੀਰੇ ਹਜੇ?
ਇਹ ਬਾਈ ਲੈ ਜੂਗੀ ਪੰਜ ਚਾਰ ਦਿਨ।
ਪੰਜ ਚਾਰ ਦਿਨ ਲੈ ਜੂਗੀ ਹਜੇ।
ਹਾਂਜੀ ਹਾਂਜੀ।
ਠੀਕ ਆ ਬਾਈ, ਠੀਕ ਆ। ਥੋੜਾ ਜਿਹਾ ਡਰਦੀ ਆ ਹਨਾ?
ਹਾਂ, ਡਰਦੀ ਹੈ ਬਾਈ ਇਹ ਕੈਮਰੇ ਕਰਕੇ।
ਹੂੰ ਹੂੰ ਹੋ ਜਾਂਦਾ, ਉੱਪਰਾ ਕਰੀ ਜਾਂਦਾ ਕਈ ਵਾਰੀ ਹਨਾ।
ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਬਾਈ ਵੱਡੇ ਬਾਈ ਦੁੱਧ ਦਾ ਕੀ ਰਿਕਾਰਡ ਦੱਸਿਆ ਵਾ ਵੀਰੇ?
ਦੁੱਧ ਬਾਈ ਮਾਲਕਾਂ ਨੇ ਚੌਦਾਂ ਲੀਟਰ ਕਿਹਾ ਸੀ।
ਇਹਨਾਂ ਕੋ ਤਾਂ ਦੇ ਵੀ ਦਊਗੀ ਹਨਾ?
ਹਾਂ, ਦੇ ਦੂਗੀ ਮੈਂ ਸੌਖੀ ਜੀ।
ਮਤਲਬ ਖੁੱਲੀ ਡੁੱਲੀ ਆ, ਵੱਡੀ ਆ। ਮੈਂ ਇੱਥੇ ਬਾਹਰ ਹੀ ਬਣਾ ਦੇ, ਉੱਧਰ ਹੀ ਕੋਈ ਨਾ।
ਉਧਰ ਹੀ ਬੰਦ, ਉਧਰ ਹੀ।
ਠੀਕ ਠੀਕ ਆ ਬਾਈ। ਤੇ ਬਾਈ ਫਿਰ ਇਹਨਾਂ ਮੰਨ ਲਾ ਜਿਵੇਂ ਢਾਂਚਾ ਢੁੰਚਾ ਜ਼ਬਰਦਸਤ ਆ, ਲੇਵੇ ਭਾਂਡੇ ਵੱਲੋਂ ਖੁੱਲੀ ਡੁੱਲੀ ਆ ਹਨਾ, ਤੇ ਦਿਨ ਕਿੰਨੇ ਪਏ ਆ ਇਹਦੇ ਹਜੇ ਗਿਣਤੀ ਮੁਤਾਬਕ?
ਹਾਂਜੀ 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 ਹਾਂਜੀ। ਇਹ ਬਾਈ ਹਫਤਾ ਲੈ ਜੂਗੇ ਜੀ।
ਹਫਤਾ ਹਜੇ ਲੈ ਜੂਗੀ।
ਹਾਂਜੀ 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 ਹਾਂਜੀ।
ਪਾਸ ਕੀਤੀ ਗੂੰਦ ਦੇ ਵਿੱਚ ਹੀ ਸੀ ਵੀਰੇ?
ਪਾਸ ਕੀਤੀ।
ਫਿਰ ਠੀਕ ਆ, ਠੀਕ ਆ। ਤੇ ਪੋਲੀ ਸੀ ਉਂਝ?
ਬਹੁਤ ਵਧੀਆ ਬਾਈ।
ਓਕੇ ਆ ਬਾਈ। ਜੇ ਕੋਈ ਆਪਣੇ ਵਰਗੇ ਘਰੇ ਰੱਖਣ ਵਾਲਾ ਭਰਾ ਲੈ ਜਾਵੇ, ਲਾਂਭੇ ਵਾਲੀ ਤਾਂ ਨਹੀਂ?
ਨਾ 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 ਬਾਈ, ਵਧੀਆ।
ਠੀਕ ਆ ਬਾਈ, ਠੀਕ ਆ ਵੀਰੇ।
ਹਾਂਜੀ।
ਤੇ ਵੱਡੇ ਭਾਈ ਇਹਦਾ ਰੇਟ ਕੀ ਰਹੂਗਾ?
ਰੇਟ ਬਾਈ ਸਰਬੇ ਦਾ ਇੱਕ ਲੱਖ ਪੰਦਰਾਂ ਹਜ਼ਾਰ, ਦੇਣੀ ਇੱਕ ਲੱਖ ਦਸ ਹਜ਼ਾਰ ਦੀ।
ਰੇਟ ਹੈਗਾ ਇੱਕ ਲੱਖ ਪੰਦਰਾਂ ਹਜ਼ਾਰ, ਦੇਣੀ ਇੱਕ ਲੱਖ ਦਸ ਹਜ਼ਾਰ ਦੀ ਆ ਹੈ।
ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਵੱਡੇ ਬਾਈ ਆਹ ਜਿਹੜੀ ਦੋ ਨੰਬਰ ਤੇ ਝੋਟੀ ਆ, ਇਹਦੀ ਕੀ ਡਿਟੇਲ ਆ ਵੀਰੇ?
ਵਿੱਚੋਂ ਛੋੜ ਛੱਪਾ ਕਰਾਂਗੇ। ਹਾਂਜੀ। ਇਹ ਵੀ ਬਾਈ ਸੂਣ ਵਾਲੀ ਹੈ।
ਸੂਣ ਵਾਲੀ ਆ ਵੀ।
ਹਾਂਜੀ।
ਇਹ ਕਿੰਨੇ ਦਿਨ ਲੈ ਜੂਗੀ ਵੀਰੇ ਹਜੇ?
ਇਹ ਵੀ ਬਾਈ ਇੱਕ ਦੋ ਦਿਨ ਲਊਗੀ ਇਹਦਾ।
ਇਹਦਾ ਤਿਆਰੀ ਚ ਹੀ ਆ ਹਨਾ?
ਹਾਂਜੀ ਹਾਂਜੀ, ਤਿਆਰੀ।
ਲੇਵੇ ਲੂਵੇ ਲੋਏ ਵੀ ਖਰੀ ਆ ਬਾਈ ਹਨਾ?
ਹਾਂਜੀ ਹਾਂਜੀ ਹਾਂਜੀ।
ਹੂੰ। ਤੇ ਵੱਡੇ ਬਾਈ ਇਹਦੇ ਦੁੱਧ ਦਾ ਕੀ ਰਿਕਾਰਡ ਦੱਸਿਆ ਸੀ ਭਰਾ?
ਇਹ ਬਾਈ ਬਾਰਾਂ ਤੇਰਾਂ ਲੀਟਰਾਂ ਦੇ ਪਹਿਲੇ ਸੂਏ ਮਾਲਕ।
ਦਿੱਤਾ ਵੀ ਹੋਊਗਾ ਹਨਾ ਬਾਈ?
ਹਾਂ, ਬਾਕੀ ਬਾਕੀ ਦੁੱਧ ਪਾਏ ਦਾ ਬਾਈ।
ਹਾਂ, ਦੁੱਧ ਤਾਂ ਪਾਏ। ਬਾਕੀ ਚਮੜੀ ਚੁਮੜੀ ਦੀਆਂ ਕਾਗਜ਼ੀ ਪਤਲੀ ਬਰੀਕ ਚਮੜੀ ਤੇ ਝੋਟੀ ਆ।
ਹਾਂਜੀ ਹਾਂਜੀ ਹਾਂਜੀ
ਹੂੰ, ਲੇਵੇ ਭਾਂਡੇ ਵੱਲੋਂ ਖਰੀ ਆ ਵੀ ਯਾਰ।
ਹਾਂਜੀ ਹਾਂਜੀ।
ਹੂੰ। ਤੇ ਬਾਈ ਇਹਦਾ ਰੇਟ ਕੀ ਕਰਾਂਗੇ ਆਪਾਂ ਵੱਡੇ ਭਾਈ?
ਇਹਦਾ ਮੁੱਲ ਆ ਬਾਈ ਇੱਕ ਲੱਖ ਦਸ ਹਜ਼ਾਰ ਰੁਪਈਆ।
ਇਹਦਾ ਤਾਂ ਦੇਣੀ ਬਾਈ ਰੱਸਾ ਫੜਾਉਣ ਵਾਲਾ।
ਰੱਸਾ ਫੜਾਉਣ ਵਾਲਾ ਇੱਕ ਲੱਖ ਸੱਤ ਹਜ਼ਾਰ ਦੀ।
ਠੀਕ ਆ ਬਾਈ। ਜੇ ਕੋਈ ਜੋੜਾ ਹੀ ਲੈ ਲਵੇ ਵੀਰੇ, ਖੁੱਲਾ ਕਰ ਦੇਗਾ ਭਰਾ?
ਹਾਂ, ਮਾਣ ਤਾਣ ਕਰ ਦਿਆਂਗੇ ਬਾਈ। ਹਾਂਜੀ ਹਾਂਜੀ।
ਠੀਕ ਆ। ਲੈ ਵੀ ਮਿੱਤਰੋ ਦੋਵੇਂ ਲੇਵਿਆਂ ਵਾਲੇ ਪੱਖ ਤੋਂ ਮਈਆਂ, ਢਾਂਚੇ ਵਾਲੇ ਪੱਖ ਤੋਂ। ਆ ਦੂਜਾ ਸੂਆ ਝੋਟੀ ਤੇ ਉਹ ਵੀਰੇ ਤੀਜਾ ਸੂਆ, ਚੌਥੇ, ਉਹ ਚੌਥੇ ਸੂਏ ਮੱਝ ਆ, ਇਹ ਦੂਜੇ ਸੂਏ ਆ।
ਉਹ ਚੌਥੇ ਹੋ ਗਈ ਬਾਈ। ਹਾਂ। ਹਾਂਜੀ।
ਇਹਦਾ ਵੀ ਲੇਵਾ ਵੇਖ ਲਓ, ਐਨ ਵਿਰਲਾਂ ਵੁਰਲਾਂ ਕਮਾਲ ਦੀਆਂ ਕਰਮ ਵਾਲੀ ਦੇ ਵਿੱਚ। ਬਈ ਮਿੱਤਰੋ ਦੁੱਧ ਚੰਗਾ ਦੇਣ ਵਾਲੀਆਂ ਮਈਆਂ, ਕਿਉਂਕਿ ਦੁੱਧ ਵਾਲੇ ਪੱਖ ਆ ਮਈਆਂ ਦੇ ਵਿੱਚ, ਦੁੱਧ ਵਾਲੇ ਆਰ ਆ ਮਈਆਂ ਦੇ ਵਿੱਚ ਪੂਰੇ ਚੰਗੇ। ਜਿਹੜਾ ਡੈਰੀ ਫਾਰਮ ਕਰਦਾ ਹਾਤੇ ਵਾਲਾ ਭਰਾਵਾ, ਉਹਨਾਂ ਦੇ ਫੁੱਲ ਕੰਮ ਦੀਆਂ ਮਈਆਂ, ਕਿਉਂਕਿ ਉਹਨਾਂ ਨੂੰ ਸਾਫ਼ ਸੁਥਰੇ ਅੰਗਾਂ ਦੇ ਵਿੱਚ ਮਈਆਂ ਤਾਂ ਕਰਕੇ ਚਾਹੀਦੀਆਂ ਹੁੰਦੀਆਂ ਉਹਨਾਂ ਨੇ, ਕਿਉਂਕਿ ਤੋਕੜ ਗੱਭਣ ਕਰਕੇ ਮੈਂ ਵੇਚਣੀ ਹੁੰਦੀ ਆ।
ਇਸ ਕਰਕੇ ਉਹਨਾਂ ਦੇ ਫੁੱਲ ਕੰਮ ਦੀਆਂ, ਫੁੱਲ ਹੈਵੀ ਦੀਆਂ, ਮੰਨ ਲਾ ਲੇਵੇ ਭਾਂਡੇ ਵੱਲੋਂ ਖਰੀਆਂ ਵਾ ਜਿੰਨੀਆਂ ਹੈਗੀਆਂ, ਉਹ ਵੱਡੀ ਮੈਂ ਵੀ ਟਿਕਾਣੇ ਦੀ ਆ। ਲੈ ਪੁੱਤ, ਉਹਨੂੰ ਵੀ ਜ਼ੂਮਿੰਗ ਤੇ ਵਿਖਾ ਦੀ ਮਾੜਾ ਜਿਹਾ ਕਰੀ ਫਿਰ ਤੋਂ। ਇਹ ਦੋ ਮਈਆਂ ਬਾਈ ਦੇ ਕੋਲੇ ਵਿਕਾਊ ਸੀ। ਵੀਰੇ, ਇੱਕ ਵਾਰੀ ਆਪਣਾ ਨਾਮ ਤੇ ਐਡਰੈਸ ਦੱਸ ਦੇ ਪ੍ਰੋਪਰ ਮੈਨੂੰ ਹੁਣ।
ਨਾਮ ਬਾਈ ਫਤਿਹ ਸਿੰਘ, ਪਿੰਡ ਜੰਡ ਵਾਲਾ, ਨੇੜੇ ਸਾਦਿਕ।
ਹਾਂਜੀ। ਹਾਂ, ਠੀਕ ਆ। ਫਤਿਹ ਬਾਈ ਫਿਰ ਕਿੰਨੇ ਚਿਰ ਤੋਂ ਵਪਾਰ ਕਰਦਾ ਵੀਰਾ?
ਇਹ ਬਾਈ ਜੱਦੀ ਪੁਸ਼ਤੀ ਹੈ।
ਜੱਦੀ ਪੁੱਛਦੀ ਹੈ। ਪਹਿਲਾਂ ਫਿਰ ਦਾ ਮੰਨ ਲਾ ਵੀ ਫਾਦਰ ਹੋਣੀ ਕਰਦੇ ਸੀ ਹੈਂ, ਤੇ ਲਿਆਉਣੀਆਂ ਫਿਰ ਦੋ ਤਿੰਨ ਹੀ।
ਹਾਂ, ਹਾਂਜੀ ਹਾਂਜੀ। ਹਾਂ, ਬਸ ਦੋ ਤਿੰਨ ਹੀ ਬਾਈ।
ਠੀਕ ਆ ਬਾਈ, ਜਦੋਂ ਇਹ ਵੇਚ ਗਈਆਂ ਉਦੋਂ ਹੋਰ ਲੈ ਆਉਣੀਆਂ।
ਹਾਂਜੀ ਹਾਂਜੀ, ਉਦੋਂ।
ਸਿਆਣੀ ਗੱਲ ਆ ਯਾਰ, ਬਾਹਲਾ ਵਾ ਹਨਾ, ਧਾਰ ਸੁਧਾਰ ਵਾਲੇ ਕੰਮ ਦਾ ਹੀ ਫਾਇਦਾ ਰਹਿ ਗਿਆ ਹੁਣ।
ਹਾਂਜੀ ਹਾਂਜੀ। ਨਹੀਂ ਨਹੀਂ ਬਾਈ, ਉਹਦਾ ਕੋਈ ਫਾਇਦਾ ਨਹੀਂ।
ਹੂੰ ਹੂੰ ਤੇ ਬਾਈ ਇੱਕ ਵਾਰੀ ਫਤਿਹ ਬਾਈ ਨੰਬਰ ਸਾਂਝਾ ਕਰ ਦਈਏ ਆਪਾਂ।
ਹਾਂਜੀ। ਨੰਬਰ ਸੱਤਰ ਅੱਠ ਚੁਹੱਤਰ ਪੰਤਾਲੀ ਪੰਜ ਸੌ ਛੇ।
ਹਾਂਜੀ, ਇੱਕ ਵਾਰੀ ਹੋਰ ਬੋਲ ਦਈਏ ਫਤਿਹ ਬਾਈ ਜੀ।
ਸੱਤਰ ਅੱਠ ਚੁਹੱਤਰ ਪੰਤਾਲੀ ਪੰਜ ਸੌ ਛੇ।
ਠੀਕ ਹੈ, ਇਹਨਾਂ ਨੰਬਰਾਂ ਤੇ ਬਾਈ ਤੁਸੀਂ ਕਰਨਾ ਬਾਈ ਨਾਲ ਗੱਲਬਾਤ ਸੌਦਾ ਤੈਅ ਕਰਨ ਲਈ।
ਹਾਂਜੀ
ਦੋ ਮਈਆਂ ਦਿਖਾਤੀਆਂ ਪਿੰਡ ਜੰਡ ਵਾਲੇ ਦੇ ਵਿੱਚੋਂ, ਨੇੜੇ ਸਾਦਿਕ ਆ, ਜ਼ਿਲ੍ਹਾ ਫਰੀਦਕੋਟ ਆ।
ਹਾਂਜੀ।
ਸਾਦਿਕ ਦਾ ਤਿੰਨ ਚਾਰ ਕਿਲੋਮੀਟਰ ਹੀ ਹੋਊਗਾ ਬਾਈ ਹੈ।
ਹਾਂ, ਤਿੰਨ ਕਿਲੋਮੀਟਰ ਹੈ ਜੀ, ਤਿੰਨ ਕਿਲੋਮੀਟਰ ਹੈ।
ਠੀਕ ਹੈ ਬਾਈ, ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਲੱਗਾ ਹੋਇਆ। ਦੋਵੇਂ ਜਾਨਵਰ ਪ੍ਰੋਪਰ ਦਿਖਾਤੇ ਆ। ਅਗਲੀ ਕਾਰਵਾਈ ਤੁਹਾਡੇ ਹੱਥਾਂ। ਸ਼ੁਕਰੀਆ, ਜਿਉਂਦੇ ਰਹੋ, ਧੰਨਵਾਦ।